ਨਾ ਨਾ ਹੁਣ ਮਰਦ ਦੀ ਗੁੱਤੀ ਹੈ ਜੀ ਇਹ ਮੈਟਰ ਅਜੂਰ ਹੈ ਹਾਂਜੀ ਇਸ ਤਰ੍ਹਾਂ ਸੀਗਾ ਜੀ ਕਿ ਇੱਕ 8 ਨੰਬਰ ਡਿਵੀਜ਼ਨ ਦੇ ਵਿੱਚ ਇੱਕ ਡੈੱਡ ਬਾਡੀ ਮਿਲੀ ਸੀਗੀ ਬੈਡ ਬਾਕਸ ਦੇ ਵਿੱਚੋਂ ਤੇ ਉਹਦੀ ਤਫਤੀਸ਼ ਦੌਰਾਨ ਉਹਦੇ ਜਿਹੜੇ ਦੋ ਦੋਸ਼ੀ ਸੀਗੇ ਮੇਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਵਿਦਿ 24 ਆਵਰਸ ਉਸ ਕੇਸ ਨੂੰ ਫ੍ਰੇਸ ਕਰ ਲਿਆ ਗਿਆ ਕੱਲ ਸਵੇਰੇ ਪੁਲਿਸ ਕੋਲ ਇਨਫਰਮੇਸ਼ਨ ਆਈ ਸੀ ਕਿ ਇਸ ਦਾ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਹੈ ਉੱਥੇ ਜਾ ਕੇ ਘਰ ਦੀ ਮਾਲਕ ਜਿਹੜੀ ਹਮਾਜ ਦੇਵੀ ਸੀ ਉਹਨੂੰ ਬੁਲਾਇਆ ਗਿਆ ਉਹ ਕਮਰਾ ਖੋਲਿਆ ਗਿਆ ਫ੍ਰੈਂਚੀਪ ਬੁਲਾਈ ਗਈ ਤੇ ਜਦੋਂ ਸਰਚ ਕੀਤੀ ਗਈ ਉਹਦੇ ਚ ਕਾਫੀ ਪੁਰਾਣੀ ਬਾਡੀ ਮਿਲੀ ਸੀ ਜਿਹੜੀ ਕਿ ਕਾਫੀ ਹੱਦ ਤੱਕ ਗਲੀ ਕੋਈ ਸੀ ਔਰ ਫਿਰ ਉਹਦੀ ਤਫਤੀਸ਼ ਕਰਦੇ ਕਰਦੇ ਇੱਕ ਲੇਡੀ ਔਰ ਇੱਕ ਬੰਦਾ ਸੁਨੋਸ਼ ਕੁਮਾਰ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਹਨਾਂ ਨੇ ਉਹਨੂੰ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਚੀਜ਼ ਪਾ ਕੇ ਪਿਲਾਤੀ ਸੀ ਔਰ ਉਹਨੂੰ ਬਾਕਸ ਦੇ ਵਿੱਚ ਬੰਦ ਕਰਤਾ ਮਰਨ ਤੋਂ ਬਾਅਦ ਬੰਦ ਕੀਤਾ ਗਿਆ ਫੋਰੈਂਸਿਕ ਤੇ ਪੋਸਟਮਾਰਟਮ ਦੇ ਵਿੱਚ ਆਇਆ ਐਗਜ਼ੈਕਟ ਟਾਈਮ ਆਫ ਡੈਥ ਫਿਰ ਤੇ ਉਹਨੂੰ ਮਾਰ ਦਿੱਤਾ ਗਿਆ ਕਾਰਨ ਕੀ ਐਸਲ ਮਾਰਨ ਦਾ ਗ ਮਾਰਨ ਦਾ ਕਾਰਨ ਜੋ ਹੁਣ ਤੱਕ ਤਫਤੀਸ਼ ਹੈ ਜੀ ਕਿ ਜਿਹੜੀ ਲੇਡੀ ਹੈ ਉਹ ਉਹਨੂੰ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਵਿਨੋਦ ਕੁਮਾਰ ਜਿਹੜਾ ਕਿ ਇਹਦਾ ਆਪਣੇ ਆਪ ਨੂੰ ਹਸਬੈਂਡ ਕਲੇਮ ਕਰਦਾ ਸੀ ਔਰ ਉਹਦੇ ਨਾਲ ਕੋਈ ਫਿਜ਼ੀਕਲ ਇੰਟੀਮੀਸੀ ਨਹੀਂ ਰੱਖਣਾ ਚਾਹੁੰਦੀ ਸੀ ਜਦਕਿ ਉਹ ਉਹਨੂੰ ਫੋਰਸ ਕਰਦਾ ਸੀ ਔਰ ਸ਼ਾਇਦ ਇਸੇ ਕਰਕੇ ਇਹ ਉਹਨੇ ਕਤਲ ਕੀਤਾ ਸਰ ਹਿਮਾਤਲੀ ਦੇਵੀ ਪ੍ਰਮੋਦ ਕੁਮਾਰ ਦੀ ਸੈਕੰਡ ਵਾਈਫ ਦਸੀ ਜਾਂਦੀ ਹੈ ਪੈਸਿਵਲ ਹੈ ਇੱਕ ਤਫਤੀਸ਼ ਤੇ ਵਿਚ ਆਇਆ ਜੀ ਕਿ ਜਿਹੜਾ ਪ੍ਰਮੋਦ ਕੁਮਾਰ ਹੈ ਤੀਸਰਾ ਬੰਦਾ ਉਹਦੇ ਨਾਲ ਇਹਦੇ ਕੋਈ ਰਿਲੇਸ਼ਨ ਸੀਗੇ ਲੇਕਿਨ ਐਸ ਸੱਚ ਕੋਈ ਵਾਈਫ ala ਕੋਈ ਹਲੇ ਐਂਗਲ ਸਾਹਮਣੇ ਨਹੀਂ ਆਇਆ ਲੀਗਲੀ ਵਿਡਿਡ ਵਾਈਫ ਕਿਹਦੀ ਸੀ ਹਲੇ ਤੱਕ ਇਹ ਤਫਤੀਸ਼ ਸਾਬਿਤ ਨਹੀਂ ਹੋਈ ਬੱਚੇ ਦੋ ਬਨੇ ਪ੍ਰਮੋਦ ਕੋਲ ਜੀ ਇਹਦੇ ਬੱਚੇ ਦੋ ਇਹਦੇ ਹੈਗੇ ਆ ਉਹਨਾਂ ਦੇ ਟੇਕ ਕੇਅਰ ਪ੍ਰਮੋਦ ਕਰਦਾ ਉਹ ਜਿਹੜਾ ਘਰ ਹੈ ਵੀ ਪ੍ਰਮੋਦ ਦਾ ਹੈ ਜੋ ਇਹਨੇ ਉਹਨੂੰ ਦਿੱਤਾ ਹੋਇਆ ਸੀ ਰਹਿਣ ਦਾ ਉਹ ਸੇ ਪਤਾ ਲੱਗਾ ਡੈਡ ਬੁੜੀ ਕਿੰਨੇ ਸੇ ਟਾਈਮ ਪੁਰਾਣੀ ਸੀ ਕਿੰਨੇ ਦਿਨ ਪੁਰਾਣੀ ਇਹ ਫਰਾਈਡੇ ਦੀ ਕਹ ਰਹੇ ਆ ਜੀ ਕਿ ਉਹਨੂੰ ਸ਼ਰਾਬ ਲਾਈ ਸੀ ਤੇ ਉਸ ਤੋਂ ਬਾਅਦ ਹੀ ਉਹਦੀ ਡੈਥ ਹੋਈ ਹੋਏਗੀ ਤੇ ਹੁਣ ਤੱਕ ਦੇਖ ਲਓ ਕਿ 4-3 ਦਿਨ ਹੋ ਗਏ ਚਾਰ ਦਿਨ ਪੁਰਾਣੀ ਕਹਿੰਦੇ ਆ ਠੀਕ ਹੈ ਸਰ ਠੀਕ ਹੈ ਸਰ ਥੈਂਕ ਯੂ